ਜੀਵਨ ਵਿੱਚ ਸਾਰੀ ਖੇਡ ਨਜ਼ਰੀਏ ਦੀ ਹੈ। ਜੇਕਰ ਨਜ਼ਰੀਆ ਉੱਤਮ ਹੈ ਤਾਂ ਬੇਕਾਰ ਚੀਜ਼ਾਂ ਦੇ ਵੀ ਉੱਤਮ ਪਰਿਣਾਮ ਨਜ਼ਰ ਆਉਣ ਲੱਗ ਜਾਂਦੇ ਹਨ। ਜਿਸ ਤਰ੍ਹਾਂ ਪਾਣੀ ਅਗਰ ਗੰਦਾ ਹੈ ਤਾਂ ਅਸੀਂ ਉਸ ਨੂੰ ਪੀ ਨਹੀਂ ਸਕਦੇ, ਪਰ ਉਹੀ ਪਾਣੀ ਅੱਗ ਬੁਝਾਉਣ ਦੇ ਕੰਮ ਜ਼ਰੂਰ ਆ ਸਕਦਾ ਹੈ। ਆਪਣਾ ਨਜ਼ਰੀਆ ਬਦਲੋ, ਨਤੀਜੇ ਆਪਣੇ ਆਪ ਬਦਲ ਜਾਣਗੇ। ਕਿਉਂਕਿ ਕੋਈ ਵੀ ਚੀਜ਼ ਅਯੋਗ ਨਹੀਂ ਹੁੰਦੀ, ਕੋਈ ਵੀ ਵਿਅਕਤੀ ਅਯੋਗ ਨਹੀਂ ਹੁੰਦਾ। ਉਸ ਨੂੰ ਅਯੋਗ ਬਣਾਉਂਦੀ ਹੈ ਉਸ ਦੀ ਸੋਚ। ਇਸ ਲਈ ਬਹੁਤ ਜ਼ਰੂਰੀ ਹੈ ਕਿ ਖੁਦ ਨੂੰ ਪਹਿਚਾਣੋ, ਫਿਰ ਤੁਸੀਂ ਜਾਣ ਜਾਓਗੇ ਕਿ ਤੁਸੀਂ ਅਸਲ ਵਿੱਚ ਕੌਣ ਹੋ। ਲੋਕ ਅਕਸਰ ਕਹਿੰਦੇ ਹਨ ਕਿ ਸੱਚੇ ਰਸਤੇ ਉੱਪਰ ਮੁਸ਼ਕਲਾਂ ਬਹੁਤ ਹਨ, ਤਾਂ ਸੱਚੇ ਕਿਉਂ ਬਣੀਏ? ਜਦਕਿ ਬੁਰੇ ਲੋਕ ਸੁਖੀ ਰਹਿੰਦੇ ਹਨ, ਤਾਂ ਬੁਰੇ ਕਿਉਂ ਨਾ ਬਣੀਏ? ਸੱਚੇ ਇਸ ਲਈ ਬਣੋ ਕਿਉਂਕਿ ਸੱਚੇ ਵਿਅਕਤੀ ਦਾ ਹਿਰਦਾ ਸ਼ਾਂਤ ਰਹਿੰਦਾ ਹੈ, ਜਦਕਿ ਬੁਰੇ ਲੋਕ ਅਸ਼ਾਂਤ ਹੀ ਰਹਿੰਦੇ ਹਨ। ਸੱਚੇ ਇਸ ਲਈ ਬਣੋ ਕਿਉਂਕਿ ਸੱਚੇ ਵਿਅਕਤੀ ਦਾ ਮਨ ਸੰਤੋਖੀ ਹੁੰਦਾ ਹੈ ਅਤੇ ਬੁਰਾ ਹਮੇਸ਼ਾ ਅਸੰਤੋਖ ਹੀ ਰਹਿੰਦਾ ਹੈ। ਸੱਚੇ ਇਸ ਲਈ ਬਣੋ ਕਿਉਂਕਿ ਅੰਤ ਵਿੱਚ ਜਿੱਤ ਸੱਚਾਈ ਦੀ ਹੀ ਹੁੰਦੀ ਹੈ, ਚਾਹੇ ਕਿੰਨਾ ਵੀ ਬਦਲ ਜਾਏ ਜ਼ਮਾਨੇ ਦਾ ਚਾਲ ਚੱਲਣ। ਝੂਠ ਤੋਂ ਸੱਚਾਈ ਕਦੇ ਹਾਰ ਨਹੀਂ ਸਕਦੀ। ਇਹ ਸੱਚ ਹੈ ਕਿ ਜੀਵਨ ਅਤੇ ਮੌਤ ਇੱਕ ਅਟੱਲ ਸੱਚਾਈ ਹੈ, ਪਰ ਇੱਕ ਸੱਚ ਹੋਰ ਵੀ ਹੈ। ਮੌਤ ਸਾਰਿਆਂ ਨੂੰ ਆਉਂਦੀ ਹੈ, ਪਰ ਜੀਵਨ ਜਿਉਣਾ ਸਾਰਿਆਂ ਨੂੰ ਨਹੀਂ ਆਉਂਦਾ। ਸਾਡਾ ਪੂਰਾ ਜੀਵਨ ਨਿਕਲ ਜਾਂਦਾ ਹੈ ਅਤੇ ਅਸੀਂ ਇਹ ਜਾਣ ਹੀ ਨਹੀਂ ਪਾਉਂਦੇ ਕਿ ਜੀਵਨ ਨੂੰ ਜਿਊਈਏ ਤਾਂ ਕਿਸ ਤਰ੍ਹਾਂ ਜਿਊਈਏ। ਜੀਵਨ ਨੂੰ ਜੀਣਾ ਹੈ ਤਾਂ ਉਸ ਦੀਵੇ ਦੀ ਤਰ੍ਹਾਂ ਜੀਓ ਜਿਹੜਾ ਆਪਣੀ ਲੋ ਨਾਲ ਉਹਨਾਂ ਸੈਂਕੜੇ ਦੀਵਿਆਂ ਨੂੰ ਪ੍ਰਕਾਸ਼ ਦਿੰਦਾ ਹੈ ਜਿਹੜੇ ਬੁਝੇ ਹੋਏ ਹਨ। ਦੀਵਾ ਬਸ ਦੇਣਾ ਜਾਣਦਾ ਹੈ, ਵੰਡਣਾ ਜਾਣਦਾ ਹੈ, ਇਸ ਲਈ ਦੀਵਾ ਪੂਜਣ ਲਾਇਕ ਹੈ। ਤਾਂ ਜੀਵਨ ਨੂੰ ਉਸ ਦੀਵੇ ਦੀ ਤਰ੍ਹਾਂ ਜੀਓ, ਦੇਣ ਵਾਲੇ ਬਣੋ, ਵੰਡਣ ਵਾਲੇ ਬਣੋ। ਇੱਕ ਗੱਲ ਹੋਰ, ਇਨਸਾਨ ਕਦੇ-ਕਦੇ ਬਹੁਤ ਵੱਡੀ ਗਲਤੀ ਕਰਦਾ ਹੈ। ਉਹ ਝੁਕਣ ਨੂੰ ਸਿਰਫ ਆਤਮ ਸਨਮਾਨ ਨਾਲ ਹੀ ਜੋੜ ਲੈਂਦਾ ਹੈ। ਝੁਕਣ ਦਾ ਅਰਥ ਕੇਵਲ ਆਤਮ ਸਨਮਾਨ ਖੋਹ ਦੇਣਾ ਹੀ ਨਹੀਂ ਹੁੰਦਾ, ਝੁਕਣ ਦਾ ਅਰਥ ਨਿਮਰਤਾ ਵੀ ਹੁੰਦਾ ਹੈ। ਨਿਮਰਤਾ ਵੀ ਝੁਕਣਾ ਸਿਖਾਉਂਦੀ ਹੈ। ਇਹ ਬਿਲਕੁਲ ਸੱਚ ਹੈ ਕਿ ਇਨਸਾਨ ਨੇ ਜੋ ਵੀ ਪਾਇਆ ਹੈ ਉਹ ਝੁਕ ਕੇ ਹੀ ਪਾਇਆ ਹੈ। ਜਦੋਂ ਬਚਪਨ ਵਿੱਚ ਚੱਲਣਾ ਸਿੱਖਿਆ ਤਾਂ ਜ਼ਮੀਨ ਉੱਪਰ ਝੁਕ ਕੇ, ਡਿੱਗ ਕੇ ਚੱਲਣਾ ਸਿੱਖਿਆ। ਵੱਡਿਆਂ ਦਾ ਆਸ਼ੀਰਵਾਦ ਲਿਆ ਤਾਂ ਝੁਕ ਕੇ ਲਿਆ। ਖੂਹ ਚੋਂ ਪਾਣੀ ਕੱਢਣ ਦੇ ਲਈ ਬਾਲਟੀ ਨੂੰ ਵੀ ਝੁਕਣਾ ਪੈਂਦਾ ਹੈ। ਪਰਮਾਤਮਾ ਦਾ ਆਸ਼ੀਰਵਾਦ ਝੁਕ ਕੇ ਹੀ ਮਿਲਦਾ ਹੈ।
ਸਨਮਾਨ ਮਿਲਦਾ ਹੈ ਤਾਂ ਝੁਕ ਕੇ। ਹਨੇਰੀਆਂ ਵਿੱਚ ਉਹੀ ਦਰਖਤ ਬਚਦੇ ਹਨ ਜਿਹੜੇ ਝੁਕ ਜਾਂਦੇ ਹਨ। ਇੱਥੇ ਝੁਕਣ ਦਾ ਅਰਥ ਸਿਰਫ ਨਿਮਰਤਾ ਹੈ। ਜਿਸ ਤਰ੍ਹਾਂ ਪਹਾੜ ਦੀ ਚੋਟੀ ਉੱਪਰ ਚੜ੍ਹਨ ਦੇ ਲਈ ਝੁਕਣਾ ਪੈਂਦਾ ਹੈ, ਉਸ ਤਰ੍ਹਾਂ ਹੀ ਸਫਲਤਾ ਦੇ ਸਿਖਰ ਉੱਪਰ ਪਹੁੰਚਣ ਅਤੇ ਉੱਥੇ ਠਹਿਰਨ ਲਈ ਨਿਮਰਤਾ ਵਿੱਚ ਰਹਿਣਾ ਪੈਂਦਾ ਹੈ। ਸਾਡਾ ਜੀਵਨ ਰਿਸ਼ਤਿਆਂ ਉੱਪਰ ਆਧਾਰਿਤ ਹੁੰਦਾ ਹੈ। ਸਾਡੇ ਸੁੱਖਾਂ ਦਾ ਆਧਾਰ ਹੁੰਦੇ ਹਨ ਰਿਸ਼ਤੇ, ਸਾਡੀ ਰੱਖਿਆ ਦਾ ਆਧਾਰ ਹੁੰਦੇ ਹਨ ਰਿਸ਼ਤੇ। ਪਰ ਫਿਰ ਵੀ ਸਭ ਤੋਂ ਜ਼ਿਆਦਾ ਦੁੱਖ ਸਾਨੂੰ ਰਿਸ਼ਤਿਆਂ ਤੋਂ ਹੀ ਮਿਲਦਾ ਹੈ। ਸਭ ਤੋਂ ਜ਼ਿਆਦਾ ਮਨਮੁਟਾਵ ਰਿਸ਼ਤਿਆਂ ਵਿੱਚ ਹੀ ਹੋ ਜਾਂਦਾ ਹੈ। ਇਹ ਇਸ ਲਈ ਹੁੰਦਾ ਹੈ ਕਿਉਂਕਿ ਅਸੀਂ ਰਿਸ਼ਤਿਆਂ ਵਿੱਚ ਇੱਕ ਦੂਜੇ ਨੂੰ ਪੂਰੀ ਤਰ੍ਹਾਂ ਸਵੀਕਾਰ ਹੀ ਨਹੀਂ ਕਰਦੇ। ਅਸੀਂ ਸਾਹਮਣੇ ਵਾਲੇ ਨੂੰ ਬਸ ਬਦਲਣ ਦੀ ਕੋਸ਼ਿਸ਼ ਕਰਦੇ ਹਾਂ। ਉਹ ਸਹੀ ਹੈ ਤਾਂ ਵੀ ਅਸੀਂ ਉਸ ਨੂੰ ਆਪਣੇ ਹਿਸਾਬ ਨਾਲ ਢਾਲਣ ਦੀ ਕੋਸ਼ਿਸ਼ ਕਰਦੇ ਹਾਂ। ਰਿਸ਼ਤਿਆਂ ਵਿੱਚ ਪ੍ਰੇਮ ਚਾਹੁੰਦੇ ਹੋ ਤਾਂ ਇੱਕ ਦੂਜੇ ਨੂੰ ਸਵੀਕਾਰ ਕਰਨਾ ਹੋਵੇਗਾ। ਜਿੰਨੀ ਜ਼ਿਆਦਾ ਸਵੀਕਾਰਤਾ ਹੋਵੇਗੀ, ਉਨਾ ਹੀ ਜ਼ਿਆਦਾ ਸੁੱਖ ਹੋਵੇਗਾ, ਸ਼ਾਂਤੀ ਹੋਵੇਗੀ। ਜਿੰਨੀ ਜ਼ਿਆਦਾ ਅਸਵੀਕਾਰਤਾ ਹੋਵੇਗੀ, ਉਨਾ ਜ਼ਿਆਦਾ ਮਨ ਮੁਟਾਵ ਹੋਵੇਗਾ, ਦੁੱਖ ਹੋਵੇਗਾ। ਬਿਹਤਰ ਇਹੀ ਹੋਵੇਗਾ ਕਿ ਦੂਸਰਿਆਂ ਨੂੰ ਬਦਲਣ ਦੀ ਬਜਾਏ ਖੁਦ ਨੂੰ ਬਦਲਿਆ ਜਾਵੇ।